ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਉਹ ਹੈ ਗਰੀਨ ਟੀ, ਜਿਸ ਨੂੰ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ। ਗਰੀਨ ਟੀ ਵੀ ਉਹ ਟੀ ਜਿਸ ਨੇ ਕਰੋਨਾ ਦੇ ਸਮੇਂ ਵਿੱਚ ਕਰੋਨਾ ਨੂੰ ਵੀ ਮਾਤ ਪਾਈ ਹੈ। ਜਿੱਥੇ ਆਮ ਆਪਣੇ ਘਰਾਂ ਦੇ ਵਿੱਚ ਬਲੈਕ ਟੀ ਪੀਤੀ ਜਾਂਦੀ ਹੈ, ਉਹਦੇ ਜਿੰਨੇ ਨੁਕਸਾਨ ਹੈ ਜੇ ਗਿਣਾਏ ਜਾਣ ਤਾਂ ਕਾਫੀ ਟਾਈਮ ਲੱਗ ਜੂ ਉਹਦੇ ਵਿੱਚ। ਤੇਜ਼ਾਬ ਦੀ ਤਾਂ ਸਿੱਧੀ ਸਿੱਧੀ ਇਫੈਕਟ ਹੈ ਸਰੀਰ ਦੇ ਵਿੱਚ। ਉਹਨੂੰ ਜਦੋਂ ਆਪਾਂ ਉਬਾਲਦੇ ਹਾਂ ਵਿੱਚ ਉਹਦੇ ਮਿਲਕ ਪਾ ਕੇ, ਤਾਂ ਉਹਦੀ ਜਿਹੜੀ ਹੈਗੀ ਆਪਾਂ ਕੁਆਲਿਟੀ ਨੂੰ ਹੋਰ ਡਾਊਨ ਕਰ ਦਿੰਦੇ ਹਾਂ ਅਤੇ ਜਿਹੜੇ ਉਹਦੇ ਮਾਈਨਸ ਪੁਆਇੰਟ ਹੈ, ਜਿੰਨੇ ਉਹਦੇ ਉਹਨੇ ਆਪਾਂ ਨੂੰ ਸਰੀਰ ਨੂੰ ਨੁਕਸਾਨ ਪਹੁੰਚਾਉਣੇ, ਉਹ ਕਿਤੇ ਜ਼ਿਆਦਾ ਵੱਧ ਜਾਂਦੇ ਉਹਦੇ ਨਾਲ। ਉਹਦਾ ਵੀ ਬਣਾਉਣ ਦਾ ਤਰੀਕਾ ਇਹ ਵੀ ਇੱਕ ਸਾਈਡ 'ਤੇ ਤੁਸੀਂ ਮਿਲਕ ਨੂੰ ਗਰਮ ਕਰ ਲਓ ਅਤੇ ਦੂਸਰੀ ਸਾਈਡ 'ਤੇ ਤੁਸੀਂ ਬਲੈਕ ਟੀ ਨੂੰ ਉਬਾਲ ਲਓ, ਜਿਵੇਂ ਆਪਾਂ ਆਮ ਉਬਾਲਦੇ ਹਾਂ, ਪਰ ਉਹਦੇ ਵਿੱਚ ਜਿਹੜਾ ਹੈਗਾ ਮਿਲਕ ਉਹ ਪੰਜ ਸੱਤ ਚਮਚ ਪਾਉਣੇ ਆ, ਬਹੁਤਾ ਮਿਲਕ ਨਹੀਂ ਪਾਉਣਾ। ਆਪਣੇ ਕਈ ਵਾਰੀ ਮਿਲਕ ਦੇ ਵਿੱਚ ਹੀ ਬਲੈਕ ਟੀ ਪਾ ਕੇ ਉਬਾਲ ਉਬਾਲ ਪੀਂਦੇ ਆ ਵੀ ਆਪਾਂ ਤਾਂ ਦੁੱਧ 'ਚ ਪੱਤੀ ਪਾਈ ਹੈ, ਇਹ ਵੀ ਬਹੁਤ ਨੁਕਸਾਨ ਕਰਦੀ ਹੈ। ਅੱਜ ਆਪਾਂ ਜਿਹੜੀ ਗੱਲ ਕਰਨੀ ਸੀ ਉਹ ਹੈ ਗਰੀਨ ਟੀ ਬਣਦੀ ਕਿਵੇਂ ਅਤੇ ਉਹਦੇ ਫਾਇਦੇ ਕੀ ਹੈ। ਫਾਇਦੇ ਤਾਂ ਉਹਦੇ ਇਹ ਹੈ ਵੀ ਜਿੰਨੇ ਵੀ ਬਲੈਕ ਟੀ ਦੇ ਨੁਕਸਾਨ ਹੈ, ਗਰੀਨ ਟੀ ਦੇ ਉਸ ਤੋਂ ਵੀ ਕਿਤੇ ਜ਼ਿਆਦਾ ਫਾਇਦੇ ਹੈ। ਉਹਦੇ ਨਾਲ ਆਪਣਾ ਜਿਹੜਾ ਹੈਗਾ ਕੋਲੈਸਟਰੋਲ ਇੱਕ ਨੋਰਮਲ ਲੈਵਲ 'ਤੇ ਰਹਿੰਦਾ, ਹਾਰਟ ਦੀ ਜਿਹੜੀ ਕੋਈ ਪ੍ਰੋਬਲਮ ਨਹੀਂ ਆਉਂਦੀ, ਖੂਨ ਦੇ ਵਿੱਚ ਜਿਹੜਾ ਕੋਈ ਵਿਸ਼ੈਲੇ ਤੱਤ ਹੈ, ਟੌਕਸਿਨ ਹੈ ਜਾਂ ਬੋਡੀ ਦੇ ਵਿੱਚ ਓਵਰਆਲ ਟੌਕਸਿਨ ਜਮ੍ਹਾਂ ਹੋਏ ਉਹਨਾਂ ਨੂੰ ਉਹ ਗਰੀਨ ਟੀ ਜਿਹੜੀ ਬਾਹਰ ਕੱਢਦੀ ਹੈ, ਬਲੱਡ ਨੂੰ ਸਾਫ਼ ਕਰਦੀ ਹੈ, ਕਿਡਨੀ ਵਾਸਤੇ ਬਹੁਤ ਫਾਇਦੇਮੰਦ ਹੈ, ਲੀਵਰ ਵਾਸਤੇ ਬਹੁਤ ਫਾਇਦੇਮੰਦ ਹੈ, ਪੈਨਕ੍ਰੀਜ਼ ਨੂੰ ਵਧੀਆ ਵਰਕ ਕਰਨ ਵਾਸਤੇ ਕੋਆਪਰੇਟ ਕਰਦੀ ਹੈ, ਹੱਡੀਆਂ ਦੀ ਮਜ਼ਬੂਤੀ ਬਣਾਉਂਦੀ ਹੈ, ਚਿਹਰੇ ਦੀ ਸ਼ਾਈਨਿੰਗ ਨੂੰ ਬਰਕਰਾਰ ਰੱਖਦੀ ਹੈ, ਵਾਲਾਂ ਦੀ ਜਿੰਨੀ ਵੀ ਹੈ ਸਮੱਸਿਆ ਕੋਈ ਡਿੱਗਦੇ ਆ ਝੜਦੇ ਆ ਉਹਨਾਂ ਨੂੰ ਠੀਕ ਕਰਦੀ ਹੈ। ਇਹਨੂੰ ਜਿਹੜੀ ਬਣਾਉਣੀ ਹੈ ਇਹ ਕੋਈ ਬਹੁਤ ਔਖਾ ਨਹੀਂ, ਆਮ ਸਮਾਨ ਆਪਣੇ ਕੋਲ ਘਰ 'ਚ ਮਿਲ ਜਾਂਦਾ, ਆਪਣੇ ਲਿਆਂਦਾ ਹੁੰਦਾ, ਨਹੀਂ ਤਾਂ ਪੰਸਾਰੀ ਤੋਂ ਮਿਲ ਜਾਂਦਾ। ਇੱਕ ਕੱਪ ਆਪਾਂ ਜੀ ਗਰੀਨ ਟੀ ਤਿਆਰ ਕਰਨੀ ਆ ਆਪਣੇ ਲਈ, ਤੁਸੀਂ ਉਹਦੇ ਵਿੱਚ ਵਨ ਫੋਰਥ ਟੀਸਪੂਨ ਮੇਥੀ ਦਾਣਾ, ਮੇਥੀ ਨਹੀਂ ਹੁੰਦੀ ਮੇਥੀ ਦਾਣਾ ਹੁੰਦਾ ਥੋੜ੍ਹਾ ਬਰੀਕ ਹੁੰਦਾ ਇਹ, ਉਹ ਪਾਓ ਇਹਦੇ ਵਿੱਚ। ਵਨ ਫੋਰਥ ਟੀਸਪੂਨ ਇਹਦੇ ਵਿੱਚ ਪਾਉਣੀ ਆਪਾਂ ਕਲੌਂਜੀ, ਇੰਨੀ ਕੁ ਆਪਾਂ ਇਹਦੇ ਵਿੱਚ ਪਾਉਣੀ ਅਜਵਾਇਣ। ਵੈਸੇ ਤਾਂ ਤਿੰਨ ਚੀਜ਼ਾਂ ਨਾਲ ਤਿਆਰ ਹੋ ਜਾਂਦੀ ਹੈ, ਪਰ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਹਲਦੀ ਪਾ ਸਕਦੇ ਹੋ, ਉਹ ਵੀ ਵਨ ਫੋਰਥ ਟੀਸਪੂਨ, ਲੌਂਗ ਪਾ ਸਕਦੇ ਹਾਂ ਦੋ ਨਗ, ਇਲਾਇਚੀ ਹਰੀ ਪਾ ਸਕਦੇ ਹਾਂ ਇਹਦੇ ਵਿੱਚ ਆਪਾਂ, ਪੁਦੀਨਾ ਪਾ ਸਕਦੇ ਹਾਂ, ਤੁਲਸੀ ਪਾ ਸਕਦੇ ਹਾਂ। ਮਤਲਬ ਓਵਰਆਲ ਜੋ ਆਪਾਂ ਨੂੰ ਆਪਣੀ ਸਿਹਤ ਵਾਸਤੇ ਚੰਗੀਆਂ ਚੀਜ਼ਾਂ ਘਰ ਦੇ ਵਿੱਚ ਉਪਲਬਧ ਹੈ ਉਹ ਆਪਾਂ ਇਹਦੇ 'ਚ ਪਾ ਸਕਦੇ ਹਾਂ। ਜੇਕਰ ਨਹੀਂ ਤਾਂ ਤੁਸੀਂ ਮੇਥੀ ਦਾਣਾ, ਕਲੌਂਜੀ, ਅਜਵਾਇਣ, ਇਹ ਛੋਟਾ ਟੀਸਪੂਨ ਲੈ ਕੇ ਉਹਦਾ ਵਨ ਫੋਰਥ ਹਿੱਸਾ ਪਾਉਣਾ ਇੱਕ ਕੱਪ ਦੇ ਲਈ। ਜੇ ਤੁਸੀਂ ਇੱਕ ਤੋਂ ਜ਼ਿਆਦਾ ਬਣਾਉਂਦੇ ਉਸ ਹਿਸਾਬ ਨਾਲ ਇਹਦੀ ਜਿਹੜੀ ਮਿਕਦਾਰ ਵਧਾ ਲੈਣੀ ਹੈ। ਇਹਨੂੰ ਤੁਸੀਂ ਉਬਾਲਣਾ ਸਿਮ ਫਲੇਮ 'ਤੇ, ਹਲਕੀ ਅੱਗ 'ਤੇ ਇਹਨੂੰ ਪਕਾਉਣਾ, ਉਬਾਲਣਾ। ਫਿਰ ਤੁਸੀਂ ਇਹਦੇ ਵਿੱਚ ਠੰਡਾ ਹੋਣ 'ਤੇ ਸ਼ਹਿਦ ਮਿਲਾ ਸਕਦੇ ਹੋ। ਜੇ ਗਰਮੀ ਦਾ ਮੌਸਮ ਹੈ ਤਾਂ ਸ਼ਹਿਦ ਨਾ ਮਿਲਾਓ, ਉਹਦੀ ਥਾਂ 'ਤੇ ਤੁਸੀਂ ਵਧੀਆ ਕੁਆਲਿਟੀ ਦਾ ਗੁੜ ਜਾਂ ਸ਼ੱਕਰ ਪਾ ਸਕਦੇ ਹੋ, ਨਹੀਂ ਤਾਂ ਦੇਸੀ ਖੰਡ ਜਾਂ ਬੂਰਾ ਖੰਡ ਪਾ ਸਕਦੇ ਹੋ, ਉਹ ਆਪਦੇ ਟੇਸਟ ਦੇ ਮੁਤਾਬਕ। ਵੈਸੇ ਇਹਦੇ ਵਿੱਚ ਮਿੱਠਾ ਜਿੰਨਾ ਘੱਟ ਰੱਖੋ ਉਨਾ ਜ਼ਿਆਦਾ ਬੈਨੀਫਿਟ ਹੈ। ਇਹਨੂੰ ਤੁਸੀਂ ਇਹ ਸਾਰਾ ਕੁਝ ਮਿਲਾਉਣ ਤੋਂ ਬਾਅਦ ਇਹਨੂੰ ਪੁਣ ਛਾਣ ਕੇ ਰਾਤ ਨੂੰ ਸੌਣ ਸਮੇਂ ਪੀਣਾ। ਅਤੇ ਇਹਦਾ ਤੁਹਾਨੂੰ ਇੰਨਾ ਬੈਨੀਫਿਟ ਹੋਵੇਗਾ, ਜਿਹੜਾ ਨੋਰਮਲ ਤੁਹਾਨੂੰ ਫਲੂ ਹੋ ਜਾਂਦਾ ਹੈ, ਕੋਲਡ ਹੋ ਜਾਂਦਾ ਹੈ, ਵਾਰ ਵਾਰ ਤੁਹਾਨੂੰ ਖਾਂਸੀ ਜ਼ੁਕਾਮ ਹੁੰਦਾ ਹੈ, ਇਹ ਤਾਂ ਤੁਹਾਨੂੰ ਹੋਣਾ ਨਹੀਂ। ਇਹਦੇ ਨਾਲ ਤੁਹਾਡੀ ਇਮਿਊਨਿਟੀ ਸਟਰੋਂਗ ਹੋਵੇਗੀ।
ਨਾਲ ਹੀ ਇੰਨੀ ਕੁ ਤੁਹਾਡੀ ਇਮਿਊਨਿਟੀ ਇਹਦੇ ਨਾਲ ਸਟਰੋਂਗ ਹੋ ਜੂਗੀ ਵੀ ਤੁਹਾਡਾ ਕਰੋਨਾ ਵੀ ਕੁਝ ਨਹੀਂ ਵਿਗਾੜ ਸਕਦਾ। ਭਾਵੇਂ ਹੁਣ ਕਰੋਨਾ ਨਹੀਂ, ਪਰ ਇਹਦੇ ਵਾਇਰਸ ਜਾਂ ਇਹ ਜਿਹੜੇ ਹੈਗੇ ਵਾਇਰਲ ਜਿਹੜੇ ਹੈਗੇ ਇਹ ਬੈਕਟੀਰੀਆ ਆਪਾਂ ਨੂੰ ਮਿਲ ਜਾਂਦੇ ਆ, ਹਵਾ ਦੇ ਵਿੱਚ ਉੱਡੇ ਫਿਰਦੇ ਆ। ਵੀ ਜੇਕਰ ਤੁਸੀਂ ਵਾਰ-ਵਾਰ ਜ਼ੁਕਾਮ, ਨਜ਼ਲਾ ਇਹਨਾਂ ਦੀ ਗ੍ਰਿਫਤ ਦੇ ਵਿੱਚ ਆਉਂਦੇ ਆ, ਤਾਂ ਤੁਹਾਡੇ ਲਈ ਜਿਹੜੀ ਗਰੀਨ ਟੀ ਹੈ ਬਹੁਤ ਹੀ ਮੁਫੀਦ ਹੈ, ਬਹੁਤ ਹੀ ਲਾਹੇਵੰਦ ਹੈ। ਤੁਸੀਂ ਇਹਨੂੰ ਬਣਾਓ, ਬਣਾ ਕੇ ਇਹਨੂੰ ਵਰਤੋ ਅਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹਦਾ ਤੁਹਾਨੂੰ ਬੈਨੀਫਿਟ ਹੋਇਆ ਜਾਂ ਨਹੀਂ। ਵੈਸੇ ਇਹ ਗਰੰਟੀ ਵੀ ਇਹਦਾ ਬੈਨੀਫਿਟ ਹੁੰਦਾ, ਕਿਉਂਕਿ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਸਰੀਰ ਨੂੰ ਖਰਾਬ ਕਰਦੀ ਹੋਵੇ। ਇਹਨੇ ਸਰੀਰ ਨੂੰ ਡੀਟੌਕਸੀਫਾਈ ਕਰ ਦੇਣਾ, ਜਿੰਨਾ ਵੀ ਖੂਨ ਦੇ ਵਿੱਚ ਕਚਰਾ ਜਮ੍ਹਾਂ ਹੋਇਆ ਉਹਨੂੰ ਸਾਰੇ ਨੂੰ ਇਹਨੇ ਸਾਫ਼ ਕਰ ਦੇਣਾ, ਤੁਹਾਡਾ ਡਾਈਜੈਸ਼ਨ ਇੰਪਰੂਵ ਕਰ ਦੇਣਾ, ਹੱਡੀਆਂ ਤੁਹਾਡੀਆਂ ਮਜ਼ਬੂਤ ਕਰ ਦੇਣੀਆਂ, ਚਿਹਰੇ 'ਤੇ ਤੁਹਾਡੇ ਗਲੋ ਆਉਣੀ ਹੈ, ਵਾਲਾਂ ਦੇ ਵਿੱਚ ਚਮਕ ਆਉਣੀ ਹੈ, ਵਾਲ ਲੰਬੇ ਹੋਣਗੇ, ਟੁੱਟਣੇ ਝੜਨੋਂ ਹਟ ਜਾਣਗੇ। ਪਰ ਇਹਨੂੰ ਰੂਟੀਨ ਦੇ ਵਿੱਚ ਪੀਣਾ ਪਊ ਅਤੇ ਦੂਜੀ ਚਾਹ ਨੂੰ ਬੰਦ ਕਰਨਾ ਪਊ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਕਮੈਂਟ ਦੇ ਵਿੱਚ ਦੱਸਿਓ ਵੀ ਇਹਦਾ ਕੀ ਟੇਸਟ ਲੱਗਿਆ ਤੁਹਾਨੂੰ ਅਤੇ ਕੀ ਇਹਦਾ ਕੋਈ ਤੁਹਾਨੂੰ ਬੈਨੀਫਿਟ ਹੋਇਆ। ਧੰਨਵਾਦ।